ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਚਾਰੇ ਹੀ ਗੱਭਣ ਤੇ ਗਰਮੀਆਂ ਦੇ ਤੋਹਫੇ ਹੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੱਗਾ ਮੇਰਾ ਨਾਮ ਵੀਰੇ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
97810 18851।
ਠੀਕ ਆ ਵੀਰੇ, ਅੱਜ ਚਾਰ ਨਗ ਆ ਜੀ?
ਹਾਂ ਵੀਰੇ, ਚਾਰ ਆ।
ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਕਰ ਲਾ।
ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਇਹ 4-5 ਦਿਨ ਲਊ।
ਡੇਟ ਮੁਤਾਬਕ?
ਹਾਂ।
ਠੀਕ ਆ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ 17-18 ਲੀਟਰ, ਘਰ ਵਾਲਿਆਂ ਨੇ ਤਾਂ 15-16 ਕਿਹਾ, ਪਹਿਲੇ ਸੂਏ ਚ ਹੋਇਆ ਵਾ।
ਠੀਕ ਹੈ ਜੀ।
ਪਰ ਹਵਾਨਾ ਚੰਗਾ ਵੈੜ ਨੂੰ ਉਸ ਹਿਸਾਬ ਨਾਲ ਦੇਣਾ, ਥਣਾਂ ਦੀ ਵਧੀਆ ਵੀਰੇ, ਓਕੇ।
ਥਣਾਂ ਦੀ ਗਾਰੰਟੀ ਹੈ ਜੀ? ਪਾਰ ਪਿੱਛੇ ਦੀ ਵੀ ਗਾਰੰਟੀ ਹੈ?
ਹਾਂ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਜਰਸੀ ਹੈ ਜੀ, ਰੰਗ ਪ੍ਰਿੰਟ ਵੀ ਚੰਗਾ, ਵਜਨ ਵਜੂਦ ਵੀ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ।
ਇਹ ਠੰਡੀ ਸੀਲ ਪੂਰੀ ਲਾ, ਕੋਈ ਚੱਕਰ ਨਹੀਂ ਹੈ।
ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਆ। ਬਾਈ ਕਹਿੰਦਾ, ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 15 ਕਿਲੋ ਪਾਇਆ ਵਾ, ਐਤਕੀ ਯਾਰ 17 18 ਦੀ ਉਮੀਦ ਆ। ਬਾਕੀ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਤਿਆਰ ਬਹੁਤ ਹੋਊ ਬਰਾੜਾ।
ਸਹੀ ਗੱਲ ਹੈ ਜੀ।
ਜਿੱਦੇ ਬੱਚੀ ਸੂਗੀ ਨਾ,
ਹਜੇ 5-4 ਦਿਨ ਲੈਂਦੀ ਆ ਜੀ। ਪੰਜਾਂ ਚਾਰਾਂ ਦਿਨਾਂ ਤੱਕ ਜਿਹੜੀਆਂ ਵੀਰੇ ਹਵਾਨੇ 'ਚ ਤੁਸੀਂ ਢਿੱਲਾਂ ਦੇਖ ਰਹੇ ਹੋ, ਸਾਰੀਆਂ ਕਰਮਾਂ ਵਾਲੀ ਨੇ ਕੱਢ ਕੇ ਸੂਣਾ। ਸੋਹਣਾ ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਸ਼ਾਂਕ ਭੂਰਾ ਵੀ ਨਹੀਂ। ਬਾਕੀ ਚੰਗੀਆਂ ਵਹਿੜਾਂ ਜੀ, ਠੰਡੀ ਸੀਲ ਪੂਰੀ ਆ ਜਿਵੇਂ ਕੋਈ।
ਉਹ ਸੀਲ ਠੰਡੀ ਬਹੁਤ ਆ। ਹਾਂ, ਲੇਵਾ ਬਹੁਤ ਕੱਢੂ ਬੈਠ ਜਾਣੀ।
ਸਹੀ ਗੱਲ ਹੈ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ
ਜੈ ਜੀ ਯਾਰ, ਆਪਾਂ 56,000 ਦੀ ਦੇਣੀ ਹੈ।
ਹੋ ਜੂ ਮਾਨਤਾਨ?
ਹਾਂ ਹੋ ਜੂ, ਪਰ ਬਾਹਲਾ ਨਹੀਂ, ਤੈਨੂੰ ਪਤਾ ਹੋਰ ਬੰਦਾ ਹੋਵੇ 60-60 ਕਰਦਾ ਅਗਲਾ ਹਨਾ।
ਸਹੀ ਗੱਲ ਹੈ ਜੀ।
ਵੱਛੀ ਪੂਰੀ ਸਾਫ ਆ ਜਿੰਨੀ ਹੈਗੀ ਆ ਪੂਰੀ।
ਜਾਇਜ਼ ਆ ਡਿਮਾਂਡ ਜੀ 56,000 ਦੀ। ਬਾਈ ਕਹਿੰਦਾ ਯੈਸ ਨੋ ਹੀ ਆ ਜੀ, ਹੋਰ ਕਿਸੇ ਕੋਲ ਹੁੰਦੀ ਤਾਂ ਮੁੱਲ ਜ਼ਿਆਦਾ ਹੋਣਾ ਸੀ, ਆਪਣੇ ਤਾਂ ਜਾਇਜ਼ ਹੀ ਹੁੰਦੇ ਯਾਰ। ਇੱਕ ਹੀ ਯਾਰ ਆਪਾਂ ਵੀਡੀਓ ਪਾਉਂਦੇ ਹੀ ਆ। ਦੋ ਨੰਬਰ ਵੀਰੇ ਸੋਹਣੀ ਜਰਸੀ। ਪਹਿਲਾਂ ਤਾਂ ਜਰਸੀ ਦੀ ਤੁਸੀਂ ਬਿਊਟੀ ਚੈੱਕ ਕਰੋ ਜੀ।
ਹਾਂ, ਇਹ ਤਾਂ ਬੁਲਬੁਲ ਦਾ ਬੱਚਾ।
ਸਹੀ ਗੱਲ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਪਲੂਣ ਹੀ ਆ, ਹਜੇ ਦੋ ਦੰਦ ਹੀ ਆ।
ਬੱਚਾ ਹੀ ਆ ਹਜੇ।
ਹਾਂ, 2.25 ਸਾਲ ਹੀ ਉਮਰ ਆ ਹਜੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਤੇ ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਸਮਾਂ ਇਹ ਲੈ ਜੂ ਹਫਤਾ ਇਹ ਵੀ ਬਰਾੜਾ।
ਡੇਟ ਮੁਤਾਬਕ?
ਹਾਂ।
ਥਣਾਂ ਦੀ?
ਥਣਾਂ ਦੀ ਜਮਾ ਓਕੇ ਆ, ਸੀਲ ਠੰਡੀ ਪੂਰੀ, ਜਿਵੇਂ ਪਹਿਲਣਾ ਨਾਲ ਕੋਈ ਚੱਕਰ ਨਹੀਂ, ਭਾਵੇਂ ਪੁੱਠੇ ਪਾਸੇ ਦੀ।
ਠੀਕ ਆ, ਸਹੀ ਗੱਲ ਹੈ ਜੀ। ਕਿੰਨਾ ਪਾਜੂ ਕਰਮ ਵਾਲੀ ਪਹਿਲੇ ਸੂਏ?
ਦੁੱਧ ਵੀਰੇ ਪਾਊਗੀ 16-17 ਲੀਟਰ ਖੁੱਲਾ ਡੁੱਲਾ।
ਚੰਗਾ ਪਾਊ ਦੁੱਧ, ਕਿਉਂਕਿ ਸਨੱਖ ਪੁਣਾ ਬਹੁਤ ਆ।
ਹਾਂ, ਚੰਗੀ ਵੱਛੀ ਬਹੁਤ ਆ,
ਤੋਰ ਦੀ ਵੀਰੇ ਨਾਲ ਦੀ ਨਾਲ।
ਬਹੁਤ ਜ਼ਿਆਦਾ ਵੱਛੀ ਚੰਗੀ ਆ।
ਸਹੀ ਗੱਲ ਹੈ। ਵੈੜ ਚ ਸਨੱਖ ਪੁਣਾ ਵੀਰੇ ਬਹੁਤ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਸੋਹਣੀ ਫੇਸ ਕੁਆਲਿਟੀ, ਦੋ ਦੰਦ ਬੱਚਾ ਹੀ ਆ ਜੀ ਹਜੇ। ਤੇ ਤੁਸੀਂ ਲਾ ਲਓ ਹਿਸਾਬ ਬਈ ਦਿਨ ਹਜੇ ਲੈ ਜੂ ਹਫਤੇ ਦੇ ਆਸ-ਪਾਸ, ਤੇ ਹਫਤੇ ਤੱਕ ਦਾ ਤਿਆਰੀ ਪੂਰੀ ਟੌਪ ਦੀ ਕੀਤੀ ਹੋਣੀ ਹੈ। ਗੁਲਾਬੀ ਥਣ ਆ ਜੀ, ਸੋਹਣੇ ਸਾਈਜ਼ ਦਾ ਲੱਗਿਆ ਵਾ।
ਇਹਦੇ ਵੇਖ ਟੋਆ ਅਗਲਾ ਕਹਿ ਦਿੰਦਾ ਹਨਾ, ਵੇਖ ਮੱਥਾ ਕਿੰਨਾ ਡੂੰਘਾ ਪਿਆ।
ਸਹੀ ਗੱਲ ਆ ਜੀ। ਸਨੱਖ ਪੁਣੇ ਦੇ ਪੱਖ ਤਾਂ ਵੀਰੇ ਬਾਕੀ ਚੰਗੀ ਆ, ਜਦੋਂ ਤੁਸੀਂ ਆ ਕੇ ਦੇਖੋਗੇ ਨਾ ਤੁਹਾਨੂੰ ਵੀ ਜਚੂਗੀ। ਬਾਕੀ ਵੀਰੇ ਬੱਚਾ ਹੀ ਆ, ਦੋ ਦੰਦ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਰਾੜਾ ਹੋਰ ਕਿਸੇ ਕੋਲ ਹੋਵੇ, ਚੰਗੇ ਕਾਰੋਬਾਰੀ ਬੰਦੇ ਕੋਲੇ, ਤਾਂ ਅਗਲਾ ਬਈ 80,000 ਮੁੱਲ ਕਰੇ, ਤੈਨੂੰ ਵੀ ਪਤਾ ਇੰਨੀ ਚੰਗੀ ਦਾ ਹਨਾ।
ਹਾਂਜੀ, ਜਾਇਜ਼ ਜਿਹੜੇ ਲੈਣੇ ਆ
ਪਰ ਆਪਾਂ ਜਾਇਜ਼ 65,000 ਦੀ ਦੇ ਦਾਂਗੇ ਅੱਜ।
ਅੱਜ ਅੱਜ।
ਹਾਂ, ਜਿੱਦੇ ਤਿਆਰ ਆ ਵੱਛੀ ਉਹਦੇ ਤੈਨੂੰ ਵੀ ਪਤਾ 75,000 ਦੀ ਹੱਥੋਂ ਸੱਟਵੀਂ ਆ ਹਨਾ।
ਸਹੀ ਗੱਲ ਹੈ ਜੀ।
ਥਣ ਥੁਣ ਬਾਹਲਾ ਚੰਗਾ ਲੱਗਾ ਬੈਠ ਨੂੰ, ਫਿਰ ਸੀਲ ਸਾਊ ਵੇਖ ਲਾ ਕਿੰਨੀ ਆ, ਕੋਈ ਚੱਕਰ ਨਹੀਂ।
ਲਓ ਜੀ, ਸਹੀ ਗੱਲ ਹੈ ਜੀ।
ਲੈ ਭਾਵੇਂ ਪੱਟ ਕੇ ਲੱਤ ਪਾਸੇ ਕਰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਥਣ ਨਾ ਜਰਸੀ ਨੂੰ ਇੰਨਾ ਚੰਗਾ ਲੱਗਦਾ ਨਹੀਂ।
65 ਟੌਪ ਦਾ ਥਣ ਆ ਪੂਰਾ ਪਹਿਲਾਂ ਦੇ ਹਿਸਾਬ ਨਾਲ ਜੀ।
ਹਾਂ, ਪੂਰਾ ਪੂਰਾ ਲੇਵਾ ਪੂਰਾ ਫਾੜੀ ਵਾਲਾ ਬਣਾਊਗਾ।
ਹਾਂਜੀ, 65,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ, ਜਾਇਜ਼ ਆ।
ਜਮਾ ਜਾਇਜ਼ ਹੀ ਕੀਤੀ ਆਪਾਂ ਵੱਛੀ ਦੇ ਹਿਸਾਬ ਨਾਲ।
ਸਨੱਖ ਪੁਣਾ ਬਹੁਤ ਆ, ਤਿਆਰ ਹੋਈ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਵਹਿੜ ਆ।
ਹਾਂ, ਉੱਤੇ ਤਾਂ ਤੈਨੂੰ ਵੀ ਪਤਾ ਆਹੀ ਫਾਰਮ ਚ ਹੋਵੇ ਯਾਰ, ਅਗਲੇ ਨੇ 95 ਦੇਣੀ ਆ ਹਨਾ, ਆਪਾਂ ਨੂੰ ਵੀ ਪਤਾ ਵਾ।
ਇਹੀ ਤਾਂ ਗੱਲ ਹੈਗੀ ਆ ਜੀ। ਠੀਕ ਹੈ ਵੀਰੇ, ਅੱਗੇ 3 ਨੰਬਰ ਕ੍ਰੋਸ ਅੰਗ।
ਇਹ ਵੀ ਵੀਰੇ ਦੂਜਾ ਸੂਆ ਹੀ ਆ, ਕ੍ਰੋਸ ਵੱਛੀ ਹੈ।
ਠੀਕ ਹੈ, ਇਹ ਸਮਾਂ ਕਿੰਨਾ ਕੁ ਲੈਂਦੀ ਹੈ?
ਇਹ ਵੀ ਹਫਤਾ ਲੈਂਦੀ ਆ, 4 ਕੁ ਦਿਨ ਪੂਰੇ ਹੁੰਦੇ ਆ ਘਰਦਿਆਂ ਦੇ 4 ਦਿਨਾਂ ਨੂੰ ਜਿੱਥੋਂ ਲਈ ਆਪਾਂ।
ਠੀਕ ਆ, ਠੀਕ ਹੈ ਵੀਰੇ। ਤੇ ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਵੀਰੇ ਘਰ ਵਾਲਿਆਂ ਨੇ 13-14 ਲੀਟਰ ਦੱਸਿਆ ਪਹਿਲੇ ਸੂਏ, ਬਾਕੀ ਆਪਦਾ ਵੇਖ ਲੈ।
ਠੀਕ ਹੈ, ਕੱਦ ਕਾਠ ਦੀ ਚੰਗੀ ਹੈ ਜੀ।
ਹਾਂ, ਕੱਦ ਕਾਠ ਬਹੁਤ ਜ਼ਿਆਦਾ ਵੱਡਾ ਪੂਰਾ ਵੈੜ ਦਾ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਨਾਲ ਦੀ ਨਾਲ।
ਸੀਲ ਠੰਡੀ ਇਹ ਵੀ ਪੂਰੀ ਹੈ, ਕੋਈ ਚੱਕਰ ਨਹੀਂ ਹੈ।
ਠੰਡੀ ਸੀਲ ਪੂਰੀ ਹੈ ਜੀ।
ਅਗਲਾ ਜਿਵੇਂ ਕਹਿ ਦਿੰਦਾ ਗਰਮ ਆ।
3 ਤੋਂ 4 ਦਿਨ ਡੇਟ ਮੁਤਾਬਕ ਪਏ ਆ। ਕੱਦ ਕਾਠ ਕਰਮ ਵਾਲੀ ਦਾ ਇਹਦਾ ਵੀ ਚੰਗਾ ਆ ਜਾਂਦਾ।
ਹਾਂ, ਕੱਦ ਫੁੱਲ ਆ ਵੈੜ ਦਾ।
ਕ੍ਰੋਸ ਅੰਗ ਆ, ਗਰਮੀਆਂ ਦਾ ਤੋਹਫਾ ਵੀਰੇ। ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਦੁੱਧ ਕਰਮ ਵਾਲੀ ਦਾ ਆਊ ਸੰਘਣਾ ਤੇ ਫੈਟ ਆਊ ਚੰਗੀ।
ਨਹੀਂ ਨਹੀਂ, ਵੱਛੀ ਪੂਰੀ ਠੰਡੀ ਹੈ ਯਾਰ, ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਰੋਕ ਕੇ ਬਹਿ ਜਾ, ਕੋਈ ਗੱਲ ਨਹੀਂ।
ਬਾਕੀ ਕੁਆਲਿਟੀ ਵੀਰੇ ਤੁਹਾਡੇ ਸਾਹਮਣੇ ਆ, ਠੰਡੀ ਸੀਲ ਫੁੱਲ। ਲਓ ਜੀ, ਕਰੋ ਚੈੱਕ, ਲੈ ਚੱਲੀ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਰਾੜਾ ਇਹਦੀ ਜਮਾਂ ਨਾ ਨਾਰਮਲੀ ਕਰ ਦੇਣੀ, 45,000 ਦੀ ਦੇ ਦਾਂਗੇ।
45,000 ਦੀ।
ਹਾਂ, ਤਿਆਰ ਹੋਈ ਤਾਂ ਤੈਨੂੰ ਵੀ ਪਤਾ 50 ਤੋਂ ਬਾਹਰ ਵਿਕ ਜਾਣੀ ਵੱਛੀ, ਪਰ ਆਪਾਂ 45 ਦੀ ਦੇਣਾ।
ਠੀਕ ਹੈ ਵੀਰੇ, ਇਹ ਤਾਂ ਗੱਲ ਹੈਗੀ ਹੈ ਜੀ। ਪਾ ਜਾਇਜ਼ ਹੀ ਆ, 45,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ।
ਹਾਂ,
ਬਾਕੀ ਚੰਗੀਆਂ ਸਾਫ ਸੁਥਰੀਆਂ ਵਹਿੜਾਂ ਨੇ, ਕੱਚੀਆਂ ਜ਼ਰੂਰ ਆ, ਜੇ ਕਿਸੇ ਨੇ 4 ਦਿਨ ਲਿਜਾ ਕੇ ਸਾਂਭ ਕੇ ਉਹ ਵੀ ਰੁਪਈਏ ਦੇਣ ਵਾਲੀ ਚੀਜ਼ ਆ।
ਨਹੀਂ ਪੂਰੀ ਚੰਗੀ ਵੱਛੀ। ਹਾਂ, ਉਨੇ ਰੁਪਈਏ ਛੱਡਣਗੇ, ਏਡੀ ਨਹੀਂ ਗੱਲ।
ਅੱਗੇ ਵੀਰੇ 4 ਨੰਬਰ, ਇਹਦਾ ਸੂਆ ਕਿੰਨਾ?
ਇਹ ਵੀ ਦੂਜੇ ਸੂਏ ਆ ਬਰਾੜਾ।
ਠੀਕ ਆ, ਇਹ ਦੂਜੇ ਸੂਏ। ਸਮਾਂ ਕਿੰਨਾ ਕੁ ਲੈਂਦੀ ਆ
ਹਾਂ, ਸਮਾਂ ਇਹ ਹਫਤਾ ਹੀ ਲਊਗੀ ਇਹ ਵੀ ਹੱਦ।
ਡੇਟ ਮੁਤਾਬਕ?
ਹਾਂ, ਲਾਉਣੇ ਪੈ ਗਈ ਹੈ ਪੂਰੀ ਹੁਣ ਵੱਛੀ।
ਠੀਕ ਆ ਵੀਰੇ,
ਹਾਂ, ਸੀਲ ਠੰਡੀ ਪੂਰੀ ਆ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਹੈ, ਤੋਰ ਕੇ ਦਿਖਾ ਦਈਏ ਇਹਦੇ ਛੋਟੀਆਂ ਛੋਟੀਆਂ ਸਿੰਗਾਂ ਤੇ ਫੁੱਟਾਂ ਜੀ।
ਹਾਂ ਵੱਛੀ, ਹਾਂ ਸ਼ੌਕੀਨ ਬਹੁਤ ਆ, ਜਾਣੀ ਜਾਤ ਬਰੀਡ ਵਿਖਾ ਦੇ ਬਾਈ, ਬਹੁਤ ਜ਼ਿਆਦਾ ਚੰਗੀ ਵੱਛੀ ਜਾਤ ਬਰੀਡ ਵੱਲੋਂ।
ਜਾਤ ਬਰੀਡ ਪੂਰੀ ਚੰਗੀ ਆ, ਸਨੱਖ ਪੁਣਾ ਵੀ ਪੂਰਾ, ਲਾਹੇ ਪੈ ਗਈ ਆ ਜੀ। ਲਗਭਗ ਹਫ਼ਤੇ ਦੇ ਆਸ-ਪਾਸ ਸਮਾਂ ਇਹ ਵੀ ਲੈ ਜੂ।
ਹਾਂ, ਦੁੱਧ 20 ਲੀਟਰ ਦੇਊਗੀ ਪੂਰਾ ਖੁੱਲਾ ਡੁੱਲਾ,
ਸਹੀ ਗੱਲ ਹੈ ਜੀ, ਤਿਆਰੀ ਸੋਹਣੀ ਕਰਦੀ ਆਉਂਦੀ, ਚਮਕ ਦਮਕ ਵਾਲੀ ਆ ਵੈੜ, ਕੋਈ ਐ ਨੀਗਾ।
ਪੂਰੀ ਰੰਗ ਪ੍ਰਿੰਟ ਬਹੁਤ ਜ਼ਿਆਦਾ ਵਧੀਆ ਬਰਾੜਾ।
ਸਹੀ ਗੱਲ ਹੈ ਜੀ, ਰੰਗ ਪ੍ਰਿੰਟ ਵੀ ਪੂਰਾ ਚੰਗਾ।
ਹਾਂ, ਸਾਰੀ ਸਾਫ ਵੱਛੀ ਪਈ ਜਿੰਨੀ ਪਈ
ਲੈ ਚੱਲੀ ਵੀਰੇ। ਬਾਕੀ ਤੁਹਾਡੇ ਸਾਹਮਣੇ ਆ, ਠੰਡੀ ਸੀਲ ਦੀ ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਆ, ਜਮਾ ਜਮਾ ਓਕੇ ਪੂਰੀ ਆ, ਠੰਡੀ ਸੀਲ ਐਡੀ ਨਹੀਂ ਗੱਲ ਲੈ, ਭਾਵੇਂ ਰੋਕ ਕੇ ਐ ਬਹਿ ਜਾ, ਕੋਈ ਦਿੱਕਤ।
ਠੀਕ ਹੈ ਵੀਰੇ, ਤੇ ਇਹਦਾ ਕਿੱਡਾ ਕੁ ਭਾਅ ਜੀ?
ਇਹ ਬਰਾੜਾ ਆਪਾਂ 62,000 ਦੀ ਦੇ ਦਾਂਗੇ ਅੱਜ ਕੱਚੀ ਕੱਚੀ।
ਅੱਜ ਕੱਚੀ ਕੱਚੀ ਉਹ,
ਹਾਂ, ਫੇਰ ਤਾਂ ਤੈਨੂੰ ਵੀ ਪਤਾ ਤਿਆਰ ਹੋਈ ਤਾਂ ਵੱਛੀ ਪੂਰੀ ਰੁਪਈਆਂ ਦੀ ਹੈ।
ਇਹ ਤਾਂ ਗੱਲ ਹੈਗੀ ਆ।
ਹਾਂ
ਬਾਈ ਕਹਿੰਦਾ 62,000 ਦੀ ਦੇ ਦਾਂਗੇ ਜੀ, ਜਿੱਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ।
ਹਾਂ, ਜਾਤ ਕੁਆਲਿਟੀ ਵੇਲਾ ਵੱਛੀ ਚ ਪੂਰੀ ਆ, ਕਿਸੇ ਪਾਸਿਓਂ ਹੱਥ ਧਰਾ ਹੈ ਨਹੀਂਗਾ।
ਸਹੀ ਗੱਲ ਹੈ ਜੀ, ਚੰਗ ਇਹ ਤਾਂ ਗੱਲ ਹੈਗੀ ਹੈ ਜੀ। ਬਾਕੀ ਠੰਡੀ ਸੀਲ ਪੂਰੀ ਆ,
ਜਿੰਨੀ ਹੈਗੀ ਆ ਸੀਲ ਠੰਡੀ ਵੀ ਫੁੱਲ ਆ, ਕੋਈ ਗੱਲ ਨਹੀਂ, ਥਣ ਪੂਰੇ ਚੰਗੇ ਲੱਗੇ ਆ ਵੱਛੀ ਨੂੰ।
ਤੁਹਾਡੇ ਸਾਹਮਣੇ ਆ ਜੀ। ਤੇ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।